ਜੀ ਮੈਮ ਅੱਜ ਜੋ ਇਹ ਹਾਰਡਪੀਡ ਪੀੜਤਾਂ ਲਈ ਆਪਣੇ ਵੱਲੋਂ ਜੋ ਭੇਜਿਆ ਜਾ ਰਿਹਾ ਹੈ ਨਾ ਮੇਰੇ ਵੱਲ ਜਾਣਕਾਰੀ ਦਿਓ। ਦੇਖੋ ਜੀ ਮੈਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਬਹੁਤ ਮਾੜੇ ਹਾਲਾਤ ਨੇ ਜਿਵੇਂ ਕਿ ਉਧਰਲੇ ਏਰੀਆ 'ਚ ਕਾਫੀ ਜ਼ਿਆਦਾ ਪਾਣੀ ਆਇਆ ਹੜ੍ਹ ਆ ਚੁੱਕੇ ਨੇ। ਲੋਕ ਘਰਾਂ ਚ ਫਸ ਗਏ ਨੇ ਨਿਕਲ ਨਹੀਂ ਸਕਦੇ ਤਾਂ ਉਹਨਾਂ ਲਈ ਥੋੜੇ ਜੀ ਸਾਰੇ ਇੱਥੋਂ ਰਾਜਪੁਰਾ ਦੀ ਟੀਮ ਸਾਰੇ ਇਕੱਠੇ ਹੋ ਕੇ ਅਸੀਂ ਇੱਕ ਰਾਸ਼ਨ ਤੇ ਪਾਣੀ ਭੇਜ ਰਹੇ ਆ ਤਾਂ ਕਿ ਉਹਨਾਂ ਲੋਕਾਂ ਦੀ ਥੋੜੀ ਜੀ ਮਦਦ ਹੋ ਸਕੇ ਜਿਹੜੇ ਵਿਚਾਰੇ ਘਰਾਂ ਵਿੱਚ ਫਸੇ ਹੋਏ ਨੇ ਬਾਕੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਵੇਂ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਹੈ ਕਿ ਸਾਰੇ ਜਿੰਨਾ ਵੀ ਜੋ ਵੀ ਇਨਸਾਨ ਜੋ ਵੀ ਮਦਦ ਕਰ ਸਕਦਾ ਹੈ ਕਿਉਂਕਿ ਔਖੀ ਘੜੀ ਹੈ ਔਖੀ ਘੜੀ ਚ ਸਾਡਾ ਫਰਜ਼ ਹੈ ਕਿ ਅਸੀਂ ਸਾਰੇ ਮਿਲ ਕੇ ਕੁਝ ਨਾ ਕੁਝ ਕਰੀਏ ਤਾ ਅਸੀਂ ਸਾਰੇ ਪੰਜਾਬ ਚੋਂ ਹੀ ਉਹਨਾਂ ਨੂੰ ਉੱਥੇ ਸਹਾਇਤਾ ਜਾ ਰਹੀ ਹੈ ਔਰ ਜਿਵੇਂ ਸੀਐਮ ਸਾਹਿਬ ਦਾ ਆਦੇਸ਼ ਹੈ ਕਿ ਹਰ ਐਮਐਲਏ ਹਰ ਮੰਤਰੀ ਆਪਦੀ 1-1 ਮਹੀਨੇ ਦੀ ਸੈਲਰੀ ਉੱਥੇ ਦੇਵੇਗਾ ਅਸੀਂ ਉਹ ਵੀ ਬਿਲਕੁਲ ਦੇ ਰਹੇ ਆਂ ਔਰ ਜੇ ਹੋਰ ਵੀ ਚਾਹੀਦੀ ਅਸੀਂ ਉਹ ਵੀ ਦੇਵਾਂਗੇ ਕਿਉਂਕਿ ਇਹ ਉਹ ਟਾਈਮ ਹੈ ਜਿਸ ਇੱਕ ਇਨਸਾਨੀਅਤ ਦਾ ਟਾਈਮ ਹੈ ਅਸੀਂ ਇਨਸਾਨੀਅਤ ਨਾਤੇ ਸਾਡਾ ਸਭ ਦਾ ਫਰਜ ਹੈ ਕਿ ਜੋ ਅਸੀਂ ਤਿਲ ਫੂਲ ਆਪਦੀ ਮਿਹਨਤ ਦੀ ਕਮਾਈ ਚੋਂ ਅਸੀਂ ਕੱਢ ਕੇ ਉੱਥੇ ਦੇਈਏ ਤਾਂ ਕਿ ਲੋਕਾਂ ਦੀਆਂ ਜਾਨਾਂ ਬਚ ਸਕਣ ਮੈਨੂੰ ਇਹਦਾ ਕੋਈ ਇੱਕ ਸਪੈਸੀਫਿਕ ਡੰਪ ਬਣਾਇਆ ਹੋਇਆ ਹੈ ਜਾਂ ਸਿੱਧਾ ਉਹਨਾਂ ਕੋਲ ਹੀ ਜਾਏਗਾ ਜਿਹੜੇ ਕਿ ਹਾਰਡ ਨਹੀਂ ਉੱਥੇ ਪਠਾਨਕੋਟ ਗੁਰਦਾਸਪੁਰ ਰੋਡ ਤੇ ਰਾਧਾ ਸਵਾਮੀ ਡੇਰਾ ਹੈ ਉੱਥੇ ਸਾਰਾ ਸਮਾਨ ਪਹੁੰਚ ਰਿਹਾ ਹੈ ਅੱਗੋਂ ਉੱਥੋਂ ਸਪਲਾਈ ਹੋ ਰਹੀ ਹੈ ਜੀ ਮੈਮ ਜਿਸ ਤਰ੍ਹਾਂ ਕੱਲ ਦਾ ਦੌਰਾ ਕੀਤਾ ਤਾਂ ਆਪਣੇ ਰਾਜਪੁਰਾ ਦੇ ਕੀ ਹਾਲਾਤ ਨੇ ਰਾਜਪੁਰਾ ਆਪਣਾ ਸੇਫ ਹੈ ਐਜੀ ਕੋਈ ਵੀ ਗੱਲ ਨਹੀਂ ਹੈ ਅਸੀਂ ਕੱਲ ਸਾਰਾ ਕੱਗਰ ਪચ્ਚੀ ਦਿਰਾ ਸਾਰਾ ਦੇਖ ਕੇ ਆਇਆ ਹਾਲੇ ਬਿਲਕੁਲ ਸੇਫ ਹੈ ਪ੍ਰਸ਼ਾਸਨ ਪੂਰਾ ਤਿਆਰ ਹੈ ਪ੍ਰਸ਼ਾਸਨ ਦੀਆਂ ਵੀ ਜ਼ਿੰਮੇਵਾਰੀਆਂ ਲਾਈਆਂ ਹੋਈਆਂ ਕਿ ਇਨ ਕੇਸ ਜੇ ਕੋਈ ਅਦਾਂ ਦੀ ਗੱਲ ਆਂਦੀ ਹੈ ਤਾਂ ਸਾਨੂੰ ਪਹਿਲਾਂ ਪਤਾ ਹੋਵੇ ਅਸੀਂ ਆਪਾਂ ਸੰਭਾਲ ਸਕੀਏ ਜਿਵੇਂ ਇਹਨਾਂ ਨੂੰ ਬੁਲਾ ਲਈ ਮਿੱਟੀ ਦੇ ਗੱਟੇ ਚਾਹੀਦੇ ਆ ਬਨ ਲਾਨ ਨੂੰ ਉਹ ਸਾਰੇ ਅਸੀਂ ਆਲਰੇਡੀ ਪਹਿਲਾਂ ਹੀ ਤਿਆਰ ਕਰਕੇ ਬੈਠੇ ਆ ਤਾਂ ਕਿ ਕੋਈ ਰਾਜਪੁਰੇ ਹਲਕੇ ਵਿੱਚ ਮੰਦਭਾਗੀ ਘਟਨਾ ਨਾ ਹੋਵੇ ਜਿਸ ਤਰ੍ਹਾਂ ਹਾਰਡ ਪ੍ਰਭਾਵਿਤ ਇਲਾਕੇ ਨੇ ਆਪਣੇ ਹਲਕਾ ਵਾਸੀਆਂ ਨੂੰ ਵੀ ਅਪੀਲ ਕਰਨਾ ਚਾਹੁੰਦੀ ਹਾਂ ਮੈਂ ਰਾਜਪੂਰਾ ਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਦੇਖੋ ਮਾੜਾ ਟਾਈਮ ਆਇਆ ਹੈ ਪੰਜਾਬ ਲਈ ਤਾਂ ਸਾਰੇ ਮਿਲ ਕੇ ਜਿਹੜੇ ਉਹ ਵੀ ਸਾਡੇ ਭੈਣ ਭਰਾਏ ਜਿਹੜੇ ਅੱਜ ਮੁਸੀਬਤ 'ਚ ਹੈ ਸਾਰੇ ਮਿਲ ਕੇ ਉਹਨਾਂ ਦੀ ਮਦਦ ਕਰੀਏ ਆਪਦੀ ਨੇਕ ਕਮਾਈ 'ਚੋਂ ਜਿਵੇਂ ਗੁਰੂ ਮਹਾਰਾਜ ਕਹਿੰਦੇ ਸੀ ਕਿ ਦਸਵੰਦ ਜ਼ਰੂਰ ਕੱਢੋ ਆਪਦੀ ਨੇਕ ਕਮਾਈ 'ਚੋਂ ਜੋ ਤੁਸੀਂ ਕੱਢ ਸਕਦੇ ਹੋ ਕੱਢ ਕੇ ਉੱਥੇ ਉਹਨਾਂ ਦੀ ਮਦਦ ਕੀਤੀ ਜਾਵੇ